ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਬੜਿਆਲਾ ਬੜਿਆਲਾ ਜਿਲ੍ਹਾ ਜਲੰਧਰ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰਿਜ ਆਈ ਸੀ ਸਾਰੀ ਉਹ ਵਾਰੀ ਗੱਲ ਹੁੰਦੀ ਪਈ ਹੈ ਸਹੀ ਹੁਣ ਤਾਂ ਹੁਣ ਥੋੜਾ ਟਾਈਮ ਹੋ ਗਿਆ ਫੂਲ ਨਹੀਂ ਚੱਕਿਆ ਨਾ ਸੀ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਤਾਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ 3 ਸਾਲ ਤੁਸੀਂ ਇਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਆਈ ਹੁਣ ਆਇਆ ਸੀ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ ਨਹੀਂ ਗੱਲ ਫੋਨ ਤੇ ਗੱਲ ਹੋਈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਸਾਨੂੰ ਤਾਂ ਕੱਲ ਜਨਮ ਦੀ ਕੱਲ ਗੱਲ ਹੋਈ ਹੈ ਵੀ ਕੱਲ ਤੂੰ ਬਰਾਤ ਲੈ ਕੇ ਆਇਆ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਗਾਰਡਨ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ 100 ਤੋਂ ਬੰਦਾ ਜੀ ਫੋਨ ਕਰ ਕਰਕੇ ਆ ਤੇ ਉਹਨਾਂ ਤੁਹਾਡੀ ਕੀ ਮੰਗੀ ਆ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਨਹੀਂ ਨਾ ਭਾਈ ਹੁਣ ਆਉਣਾ ਮਤਾਈ ਜਾਣਾ ਕੋਈ ਨਹੀਂ ਤੁਹਾਡੀ ਉਮਰ ਕਿੰਨੀ ਆ 28 ਸਾਲ ਦੀ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਵਕੀਲ ਅੱਛਾ ਤੇ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਜਿਹੜੀ ਮੈਂ ਵਕੀਲ ਐ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਉਹਨੇ ਪ੍ਰੀਤ ਅਬਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਪੂਰੀ 26 ਹੈ ਜੇ 28 ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਭਾਈ ਉਹ ਸਾਡੀ ਦੇ ਜੀ ਸਾਨੂੰ ਤੁਹਾਨੂੰ ਸਾਡੀ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਜੇ ਕੁੜੀ ਵਾਲੇ ਕੋਲੋਂ ਖਰਚਾ ਦੇਣ ਤੇ ਫਿਰ ਤੁਸੀਂ ਸਹਿਮਤ ਹੋ ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨਾ ਤੁਹਾਡੇ ਨਾਲ ਵਾਪਰੀ ਹੈ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਉਪਰਾਹ ਲੱਗਾ 10 ਵਜੇ ਪਹਿਲਾਂ ਮਨ ਕਹਿੰਦਾ ਨਹੀਂ ਇਹ ਪੰਜ ਬੰਦੇ ਆਉਣੇ ਨੇ ਤੁਹਾਡੇ ਸੱਤਾਂ ਪੇਟਾਂ ਲੱਗੀਆਂ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸਨ ਫੇ ਪਾਰਸੋਂ ਮਨ ਕਹਿੰਦਾ 70 ਬੰਦੇ ਲੈ ਆ 3 60 ਪੇਟ ਕਾਦੀ ਵਜੇ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਹਾਂਜੀ ਅੱਛਾ ਜੀ ਗੋਦਰੀ ਦਾ ਵਿਆਹ ਅੱਛਾ ਜੀ ਲੇਕਿਨ ਇਹ ਦੋ ਦਿਨ ਮੈਨੂੰ ਦੇ ਦੇ ਮੈਂ ਕਿ ਦੋ ਤੇ 10 ਨਹੀਂ ਹੋਣਾ ਚਾਹੀਦਾ ਦੋ ਦਿਨ ਲੈ ਠੀਕ ਹੈ ਜੀ ਉਹ ਸਵੇਰੇ ਆਏ ਨਹੀਂ ਕਰੋ 10 ਵਜੇ ਟ੍ਰੇਨ ਹਾਂਜੀ 6:00 ਵਜੇ ਆਏ ਮਲਾਜਮੀ ਉੱਤੇ ਖੜੇ ਹਾਂ ਪਛਾਹ ਹੀ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਦੇ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁੱਦ ਪਿੰਨ ਮਢਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਨਾਲ ਦੀ ਵਕੀਲ ਹੈਗੀ ਇਹ ਕੋਈ ਨਹੀਂ ਹੈਗੀ ਆ ਨਹੀਂ ਅਸੀਂ ਤਾਂ ਗਏ ਨਹੀਂ ਨਾ ਅਈ ਤੇ ਪਰਮਾਨੰਦ ਨੂੰ ਸਰਕਾਰ ਦੇ ਮੁੰਡੇ। ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਐ? ਅਈ ਤੇ ਜੇ ਉਹਦਾ ਤਰਖਾਹ ਦਿੱਤੀ ਆ ਕਿ ਸਾਡਾ ਕੋਈ ਇਹਨਾਂ ਕਾਹਨੂੰ ਕਵੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟਮਾਰ ਕਰੇ ਕੋ ਫੜਾ ਦੇ ਸਾਨੂੰ। ਹੁਣ ਤੁਸੀਂ ਫਿਰ ਕੀ ਕਾਰਵਾਈ ਕਰਨ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਨ ਲੱਗੇ? ਇਹੋ ਕਹਿੰਦੇ ਸਾਨੂੰ ਜੇਦਾ ਸਾਡਾ ਖੱਤਾਂ ਦੇ ਆਈ ਆਵੇ ਕਰੇ। ਹਾਂ। ਹੁਣ ਤੁਸੀਂ ਐੋ ਜੀ ਲੜਕੀ ਜੀ ਨਾਲ ਤਾਂ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ? ਮੈਂ ਗਾਂ ਕਦੇ ਵੀ ਨਾ ਪੈਰ ਪਟਾਂਗੇ। ਜ਼ਿੰਦਗੀ ਜੀ ਮੈਂ ਪਟਾਂਗੇ ਪਟਾਂ। ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜਕੱਲ ਸਾਨੂੰ ਕੰਪਲੀਟ ਮਿਲੀ ਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਰ ਦबई ਚ ਸੀਗਾ ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਗੁਰਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਨੰਦਕਾਰ ਦੀ ਡੀਡ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ ਤੁਸਾਨੂੰ ਅਗਰ ਰਸੀਵ ਕਰਦੇ ਆ ਨਾ ਤਦਨ ਕੋਈ ਪੈਰਥ ਦਿੱਤਾ ਨਾ ਕੋਈ ਲੋਕੇਸ਼ਨਾਂ ਭੇਜੀਆਂ ਉਹ ਕੋਈ ਲੁਧਿਆਣੇ ਦੀ ਹੁੰਦੀ ਸੀ ਕਿਤੋਂ ਦੀ ਹੁੰਦੀ ਸੀ ਉਹ ਵਿਚਾਰੇ ਡੀ ਡੋਕ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਾਰਦਰ ਸ਼ੀਨ ਨੂੰ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗੇ ਗਿਆ ਸੀ ਵੀ ਇੰਟਰ ਆ ਤੁਹਾਡੇ ਮੂਰੇ ਬੰਦੇ ਆਉਣਗੇ ਨੂੰ ਸਵੀਕਾਰ ਕਰਕੇ ਅਸੀਂ ਪਿਆਰ ਚ ਲੈ ਜਾਵਾਂਗੇ ਕੁੜੀ ਮੋਗਾ ਜੀ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਦੇ ਮੁੰਡੇ ਕਿਥੋਂ ਤੁਸੀਂ ਜੀ ਮੁੰਡੇ ਵਾਲੇ ਪਿੰਡ ਮਰਿਆਣਾ ਪਿੰਡ ਪੈਂਦਾ ਜੀ ਥਾਣਾ ਬਹਿਤਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਆਪਾ ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਜਾਰੀ ਜੀ ਅਸੀਂ ਉਹਦੇ ਰੋ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਅਸੀਂ ਜੋ ਵੀ ਗੱਲ ਆਗੂ ਸਾਹਮਣੇ ਹੋ ਤਾਂ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਵਾਰੋ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਵਾਰੋ ਨੇ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਜੀ ਦਾ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਉਹ ਬੱਸ ਚ ਲੱਗੇ ਜੀ